ਇਹ ਹੈ ਜੀ ਪ੍ਰੈਜ਼ੀਡੈਂਟ, ਇਹਨਾਂ ਨੂੰ ਰੱਖੋ ਨਾਲ ਤਾਲਮੇਲ। ਅਸੀਂ ਤਾਂ ਨਾਲ ਫੋਟੋ ਕਰਾਉਣ ਵਾਲੇ ਆ। ਤੇ ਇਹ ਤਾਂ ਫਗਵਾੜੇ ਤੋਂ ਹੀ ਆ, ਇਹਨਾਂ ਨੂੰ ਬਲਾਕ ਪ੍ਰੈਜ਼ੀਡੈਂਟ ਬਣਾਇਆ ਫਗਵਾੜੇ ਦਾ।
ਆਇਰਨ ਲੇਡੀ ਹੈ, ਆਇਰਨ ਲੇਡੀ ਸਾਡੇ ਆਇਰਨ ਲੇਡੀ।
ਆਜੋ ਤੁਸੀਂ ਇੱਧਰ ਆਓ।
ਦਿਲ ਵੀ ਔਰ ਡਰ ਹਸਪਤਾਲਾਂ ਦੇ ਵਿੱਚ ਜਿੰਨੇ ਵੀ
ਮੀਟਿੰਗ ਹੋਈ ਹੈ, ਇਹਦੀ ਜਾਣਕਾਰੀ ਦਿਓ।
ਹਾਂਜੀ, ਨਮਸਕਾਰ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਇੱਕ ਜਿਹੜੀ ਵਿਸ਼ੇਸ਼ ਮੀਟਿੰਗ ਹੈ, ਰੈਸਟ ਹਾਊਸ ਦੇ ਵਿੱਚ ਰੱਖੀ ਗਈ ਹੈ, ਆਲ ਇੰਡੀਆ ਕੰਜਿਊਮਰ ਔਰਗਨਾਇਜੈਸ਼ਨ ਦੇ ਜਿਹੜੇ ਆਲ ਇੰਡੀਆ ਦੇ ਪ੍ਰਧਾਨ ਹੈ ਤਿਲਕ ਰਾਜਪਾਲ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਤੇ ਉਹਨਾਂ ਨੇ ਅੱਜ ਮੈਨੂੰ ਬਹੁਤ ਹੀ ਵੱਡਾ ਮਾਣ ਬਖਸ਼ਿਆ ਹੈ। ਉਹ ਮਹਿਲਾ ਵਿੰਗ ਦੇ ਆਲ ਇੰਡੀਆ ਕੰਜ਼ਿਊਮਰ ਦੇ ਸੂਬਾ ਪ੍ਰਧਾਨ ਲਗਾਇਆ ਗਿਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਦੇ ਉੱਤੇ ਸੌਂਪੀ ਆ, ਔਰ ਮੈਂ ਵੀ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਵੀ ਇਹਨੂੰ ਤਹਿ ਦਿਲੀ ਦੇ ਨਾਲ ਨਿਭਾਵਾਂਗੀ ਔਰ ਸੰਸਥਾ ਦੇ ਨਾਲ ਜਿੰਨਾ ਵੀ ਕੰਮ ਵੱਧ ਤੋਂ ਵੱਧ ਕਰ ਸਕਾਂ, ਕਰਾਂਗੀ।
ਅੱਜ ਹੋਰ ਵੀ ਅਹੁਦੇ ਇੱਥੇ ਵੰਡੇ ਗਏ ਜੀ?
ਅੱਜ ਹੋਰ ਵੀ ਕਾਫੀ ਅਹੁਦੇ ਵੰਡੇ ਗਏ ਆ। ਸਾਡੇ ਬਲਵੰਤ ਸਿੰਘ ਜੀ, ਜੋ ਕਿ ਸਾਡੇ ਹੈਗੇ ਆ ਪੰਜਾਬ ਦੇ ਪ੍ਰੈਜ਼ੀਡੈਂਟ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਵੀ ਅਹੁਦੇ ਦਿੱਤੇ ਗਏ ਆ। ਸਾਡੇ ਰਾਜਵਿੰਦਰ ਕੌਰ ਜਿਹੜੀ ਮੈਡਮ ਹੈ, ਉਹਨਾਂ ਨੂੰ ਬਲਾਕ ਪ੍ਰੈਜ਼ੀਡੈਂਟ, ਰਵੀ ਨੰਦਨ ਜਿਹੜੇ ਹੈਗੇ ਆ ਜ਼ਿਲ੍ਹਾ ਪ੍ਰਧਾਨ ਜਲੰਧਰ, ਜਿਨ੍ਹਾਂ ਨੂੰ ਜਲੰਧਰ ਦੀ ਪ੍ਰਧਾਨਗੀ ਦਿੱਤੀ ਗਈ ਆ। ਕਾਫੀ ਜਾਣੀ ਕਿ ਇੱਥੇ ਅੱਜ ਕਾਰਡ ਵੰਡੇ ਗਏ ਆ। ਸੰਸਥਾ ਦੇ ਮੈਂਬਰ ਬਹੁਤ ਵੱਡਾ ਵਾਧਾ ਹੋਇਆ ਆ ਤੇ ਮੈਂ ਤਹਿ ਦਿਲ ਦੇ ਨਾਲ ਆਲ ਇੰਡੀਆ ਕੰਜ਼ਿਊਮਰ ਤਿਲਕ ਰਾਜਪਾਲ ਜੀ ਦਾ ਇੱਕ ਵਾਰ ਫੇਰ ਤੋਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਵਧੀਆ ਅਹੁਦਾ ਦੇ ਕੇ ਨਵਾਜ਼ਿਆ ਜੀ।